ਦੋਸਤੋ, ਇਹ ਵੀਡੀਓ ਦੇਖ ਕੇ ਤੁਸੀਂ ਵੀ ਹੋ ਜਾਵੋਗੇ ਹੈਰਾਨ। ਤਾਂ ਵੀਡੀਓ ਵਿੱਚ ਜੋ ਤੁਸੀਂ ਇਹ ਕੁੜੀ ਦੇਖ ਰਹੇ ਹੋ, ਅਸਲ ਦੇ ਵਿੱਚ ਇੱਕ ਲੁਟੇਰੀ ਹੈ ਤੇ ਹੁਣ ਤੱਕ ਇਹ 12 ਮੁੰਡਿਆਂ ਨਾਲ ਵਿਆਹ ਕਰਵਾ ਚੁੱਕੀ ਹੈ ਤੇ ਵਿਆਹ ਕਰਵਾ ਕੇ ਬਾਅਦ ਦੇ ਵਿੱਚ ਇਹ ਭੱਜ ਜਾਂਦੀ ਆ, ਸਭ ਕੁਝ ਲੈ ਜਾਂਦੀ ਹੈ, ਪੈਸੇ ਵਗੈਰਾ, ਗਹਿਣੇ ਵਗੈਰਾ ਸਭ ਕੁਝ ਲੈ ਜਾਂਦੀ ਆ। ਇਸ ਦਾ ਨਾਮ ਸਿਮਰਨ ਦੱਸਿਆ ਜਾ ਰਿਹਾ ਹੈ। ਹੁਣ ਤੱਕ ਇਹ 12 ਮੁੰਡਿਆਂ ਦੇ ਨਾਲ ਠੱਗੀ ਕਰ ਚੁੱਕੀ ਆ। ਤਾਂ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਕਿਸੇ ਹੋਰ ਵੀਰ ਦੇ ਨਾਲ ਇਦਾਂ ਨਾ ਹੋਵੇ। ਤੇ ਬਾਕੀ ਤੁਸੀਂ ਕੀ ਕਹਿਣਾ ਚਾਹੋਗੇ ਇਸ ਕੁੜੀ ਦੇ ਬਾਰੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਇਹ ਵੀਡੀਓ ਦੇਖ ਕੇ ਤੁਸੀਂ ਵੀ ਹੋ ਜਾਵੋਗੇ ਹੈਰਾਨ। ਤਾਂ ਵੀਡੀਓ ਵਿੱਚ ਜੋ ਤੁਸੀਂ ਇਹ ਕੁੜੀ ਦੇਖ ਰਹੇ ਹੋ, ਅਸਲ ਦੇ ਵਿੱਚ ਇੱਕ ਲੁਟੇਰੀ ਹੈ ਤੇ ਹੁਣ ਤੱਕ ਇਹ 12 ਮੁੰਡਿਆਂ ਨਾਲ ਵਿਆਹ ਕਰਵਾ ਚੁੱਕੀ ਹੈ ਤੇ ਵਿਆਹ ਕਰਵਾ ਕੇ ਬਾਅਦ ਦੇ ਵਿੱਚ ਇਹ ਭੱਜ ਜਾਂਦੀ ਆ, ਸਭ ਕੁਝ ਲੈ ਜਾਂਦੀ ਹੈ, ਪੈਸੇ ਵਗੈਰਾ, ਗਹਿਣੇ ਵਗੈਰਾ ਸਭ ਕੁਝ ਲੈ ਜਾਂਦੀ ਆ। ਇਸ ਦਾ ਨਾਮ ਸਿਮਰਨ ਦੱਸਿਆ ਜਾ ਰਿਹਾ ਹੈ। ਹੁਣ ਤੱਕ ਇਹ 12 ਮੁੰਡਿਆਂ ਦੇ ਨਾਲ ਠੱਗੀ ਕਰ ਚੁੱਕੀ ਆ। ਤਾਂ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਕਿਸੇ ਹੋਰ ਵੀਰ ਦੇ ਨਾਲ ਇਦਾਂ ਨਾ ਹੋਵੇ। ਤੇ ਬਾਕੀ ਤੁਸੀਂ ਕੀ ਕਹਿਣਾ ਚਾਹੋਗੇ ਇਸ ਕੁੜੀ ਦੇ ਬਾਰੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ।